ਪੰਜਾਬ ਦੇ ਜ਼ਿਲ੍ਹਾ ਰੂਪਨਗਰ ਦੇ ਪੁਰਾਣੀ ਸਬਜ਼ੀ ਮੰਡੀ ਵਿਖੇ ਰਾਤ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਇਸ ਮੌਕੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਲੱਗ ਗਈਆਂ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਗ ਦਾ ਕਾਰਨ ਸ਼ਾਰਟ ਸਰਕਟ ਹੈ। ਆਹ ਤੁਹਾਨੂੰ ਸੁਣਾਉਂਦੇ ਹਾਂ ਦੁਕਾਨ ਦੇ ਮਾਲਕ ਕੀ ਕਹਿ ਰਹੇ ਨੇ ਅਤੇ ਇਲਾਕੇ ਦੇ ਲੋਕ ਕੀ ਜਾਣਕਾਰੀ ਦੇ ਰਹੇ ਹਨ ਅਤੇ ਮੌਕੇ ਦੀਆਂ ਭਿਆਨਕ ਤਸਵੀਰਾਂ। ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਰੋਪੜ।
ਨੁਕਸਾਨ ਹੋਇਆ ਤੇ ਹੋਰ ਵੱਧ ਸਕਦਾ ਸੀ ਜੇ ਲੇਟ ਆਉਂਦੇ। ਇਹ ਮੁਲਾਜ਼ਮਾਂ ਦਾ ਤੇ ਜਿਹੜੇ ਬੰਦੇ ਕੰਮ ਕਰ ਰਹੇ ਆ, ਇਹਨਾਂ ਦਾ ਸ਼ੁਕਰਗੁਜ਼ਾਰ ਕਰਦੇ ਆ ਕਿ ਅੱਜ ਬੰਦਿਆਂ ਦਾ ਇੱਥੇ ਬਚਾਅ ਹੋਇਆ, ਸਮਾਨ ਦਾ ਬਚਾਅ ਹੋਇਆ ਤੇ ਨਗਰ ਪਾਲਿਕਾ ਦੇ ਜਿਹੜੇ ਕਰਮੀ ਹੈਗੇ ਆ, ਫਾਇਰ ਬ੍ਰਿਗੇਡ ਮੈਨ, ਉਹ ਵਧਾਈ ਦੇ ਪਾਤਰ।
ਇਹ ਜੀ ਸ਼ਾਰਟ ਸਰਕਟ ਨਾਲ ਕਹਿੰਦੇ ਆ ਕਿ ਲੱਗੀ ਹੈ ਜੀ, ਬਾਕੀ ਅਜੇ ਦੇਖ ਰਹੇ ਆ, ਮੁਲਾਜ਼ਮ ਖੜ੍ਹੇ ਆ ਉੱਥੇ।
ਕਿੰਨਾ ਕੁ ਨੁਕਸਾਨ ਲੱਗਦਾ ਹੈ?
ਇਹ ਜੀ ਆਪਣਾ ਕਬਾੜ ਪਿਆ ਤਾ ਪਿੱਛੇ ਜੀ ਕੁਛ, ਉਹਨੂੰ ਅੱਗ ਲੱਗੀ, ਕੁਛ ਆਪਣੀ ਫਿਟਿੰਗ ਜਲੀ ਹੈ ਜੀ ਲੱਕੜ ਦੀ ਜਿਹੜੀ ਸੀਗੀ, ਬਾਕੀ ਹੋਰ ਤਾਂ ਕੁਛ ਬਾਕੀ ਅਜੇ ਦੇਖਦੇ ਆ ਜੀ ਜੋ ਵੀ ਹੋਇਆ ਦੇਖ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਫੋਨ ਆਇਆ ਜੀ ਇਹਨਾਂ ਦਾ, ਜਿਹੜੇ ਬੈਠੇ ਬੰਦੇ ਆਪਣੇ, ਇਹਨਾਂ ਨੇ ਫੋਨ ਕਰਿਆ ਕਿ ਆਪਣਾ ਦੁਕਾਨ 'ਤੇ ਅੱਗ ਲੱਗੀ, ਛੇਤੀ ਛੇਤੀ ਆ ਜਾਓ। ਅਤੇ ਨਾਲੇ ਮੈਂ ਪਹੁੰਚਿਆ, ਨਾਲੇ ਫਾਇਰ ਬ੍ਰਿਗੇਡ ਆਈ ਵੀ ਸੀਗੀ ਨਾਲੇ ਮੌਕੇ ਪਰ। ਹੁਣ ਅੱਗ ਬੁਝਾ ਰਹੇ ਆ ਜੀ, ਦੇਖਦੇ ਬਾਕੀ ਜੋ ਹੋਇਆ ਤੁਹਾਨੂੰ ਦੱਸਾਂਗੇ।